ਇੱਕ ਪੁਆਇੰਟ ਇੱਕ ਦਾ ਜੋ ਪਹਿਲਾ ਪਾਰਟ ਹੈ, ਉਹਦੇ ਵਿੱਚ ਪਹਿਲੇ ਸਵਾਲ ਦੇ ਵਿੱਚ ਕੀ ਲਿਖਿਆ ਹੋਇਆ ਹੈ ਵੀ ਇੱਕ ਅਭਾਜ ਗੁਣਨਖੰਡਾਂ ਦੇ ਗੁਣਨਫਲ ਦੇ ਰੂਪ ਵਿੱਚ ਲਿਖੋ। ਇਸ ਦੇ ਲਈ ਤੁਸੀਂ ਇੱਕ ਸੌ ਚਾਲੀ ਨੂੰ ਪਹਿਲਾਂ ਦੋ ਤੇ ਡਿਵਾਈਡ ਕਰੋਗੇ। ਸਭ ਤੋਂ ਛੋਟੀ ਜੋ ਅਭਾਜ ਸੰਖਿਆ ਦੋ ਹੈ, ਦੋ ਸੱਤ ਚੌਦਾਂ, ਜ਼ੀਰੋ, ਫਿਰ ਦੋ ਤੇ ਦੋ ਤੀਆ ਛੇ, ਛੇ ਸੱਤਾਂ ਛੇ ਗਏ ਇੱਕ, ਦਸ, ਦੋ ਪੰਜ ਦਸ, ਫਿਰ ਪੰਜ ਤੇ ਪੰਜ ਸੱਤਾ ਪੈਂਤੀ, ਫਿਰ ਸੱਤ ਤੇ ਸੱਤ ਏਕਮ ਸੱਤ। ਜੋ ਇਸ ਦੇ ਅਭਾਜ ਗੁਣਨਖੰਡ ਹੈ, ਉਸ ਨੂੰ ਕਿਸ ਤਰ੍ਹਾਂ ਲਿਖਾਂਗੇ? ਇੱਕ ਸੌ ਚਾਲੀ ਬਰਾਬਰ ਕਿੰਨੇ ਵਾਰ ਦੋ ਆਇਆ ਹੈ? ਦੋ ਵਾਰ, ਦੋ ਗੁਣਾ ਦੋ ਗੁਣਾ ਫਿਰ ਕਿੰਨਾ ਆਇਆ? ਪੰਜ, ਫਿਰ ਸੱਤ ਔਰ ਉਸ ਤੋਂ ਬਾਅਦ ਇੱਕ। ਇੱਕ ਪੁਆਇੰਟ ਇੱਕ ਦਾ ਪਹਿਲੇ ਦਾ ਦੂਜਾ ਪਾਰਟ, ਜਿਸ ਨੂੰ ਆਪਾਂ ਅਭਾਜ ਗੁਣਨਖੰਡਾਂ ਦੇ ਰੂਪ ਵਿੱਚ ਲਿਖਣਾ ਹੈ। ਪਹਿਲਾਂ ਸਭ ਤੋਂ ਛੋਟਾ ਜੋ ਪ੍ਰਾਈਮ ਨੰਬਰ ਹੈ, ਅਭਾਜ ਸੰਖਿਆ ਦੋ ਹੈ, ਦੋ ਤੇ ਡਿਵਾਈਡ ਕਰਾਂਗੇ, ਦੋ ਸੱਤ ਚੌਦਾਂ, ਦੋ ਅੱਠ ਸੋਲਾਂ। ਪਹਿਲਾਂ ਦੋ ਤੇ ਦੋ ਸੱਤ ਚੌਦਾਂ, ਦੋ ਅੱਠ ਸੋਲਾਂ, ਫਿਰ ਦੋ ਤੇ ਦੋ ਤੀਆ ਛੇ, ਦੋ ਨੌ ਅਠਾਰਾਂ, ਫਿਰ ਤਿੰਨ ਤੇ ਚਲਾਈਏ, ਤਿੰਨ ਏਕਮ ਤਿੰਨ, ਨੌ, ਤਿੰਨ ਤੀਆ ਨੌ, ਤੇਰਾਂ ਏਕਮ ਤੇਰਾਂ। ਇਸ ਨੂੰ ਅਭਾਜ ਗੁਣਨਖੰਡਾਂ ਦੇ ਰੂਪ ਵਿੱਚ ਲਿਖਣ ਲਈ ਇੱਕ ਸੌ ਛਪੰਜਾ ਬਰਾਬਰ ਦੋ ਗੁਣਾ ਦੋ ਗੁਣਾ ਤਿੰਨ ਗੁਣਾ ਤੇਰਾਂ ਗੁਣਾ ਇੱਕ। ਇਹ ਕਿਸ ਤਰ੍ਹਾਂ ਲਿਖਿਆ? ਦੋ ਦੋ ਵਾਰ ਹੈ ਤਾਂ ਦੋ ਵਾਰ ਮਲਟੀਪਲਾਈ 'ਚ ਲਿਖਤਾ, ਇੱਕ ਵਾਰ ਤਿੰਨ ਹੈ ਤਿੰਨ ਲਿਖਤਾ ਹੈ, ਇੱਕ ਵਾਰ ਤੇਰਾਂ ਹੈ ਇੱਕ ਵਾਰ ਤੇਰਾਂ ਲਿਖਤਾ ਹੈ, ਇੱਕ ਵਾਰ ਇੱਕ ਹੈ ਔਰ ਇੱਕ ਲਿਖ ਦਿੱਤਾ। ਇੱਕ ਪੁਆਇੰਟ ਇੱਕ ਦਾ ਪਹਿਲੇ ਦਾ ਤੀਜਾ ਪਾਰਟ, ਅਠੱਤੀ ਪੱਚੀ ਨੂੰ ਅਭਾਜ ਗੁਣਨਖੰਡਾਂ ਦੇ ਗੁਣਨਫਲ ਦੇ ਰੂਪ ਵਿੱਚ ਲਿਖੋ। ਆਪਾਂ ਸਭ ਤੋਂ ਪਹਿਲਾਂ ਅਠੱਤੀ ਸੌ ਪੱਚੀ ਨੂੰ ਕਿੰਨੇ ਤੇ ਡਿਵਾਈਡ ਕਰਾਂਗੇ? ਦੇਖੋ, ਅੱਠ ਤਿੰਨ ਗਿਆਰਾਂ, ਗਿਆਰਾਂ ਦੋ ਤੇਰਾਂ, ਤੇਰਾਂ ਤੇ ਪੰਜ ਅਠਾਰਾਂ, ਅਠਾਰਾਂ ਤਿੰਨ ਦੇ ਟੇਬਲ 'ਚ ਆ ਰਿਹਾ। ਇਹਦਾ ਮਤਲਬ ਇਸ ਨੂੰ ਤਿੰਨ ਤੇ ਡਿਵਾਈਡ ਕਰੀਏ, ਤਿੰਨ ਏਕਮ ਤਿੰਨ, ਤਿੰਨ ਦੂਣੀ ਛੇ, ਤਿੰਨ ਸੱਤਾ ਇੱਕੀ, ਇੱਕ ਬਚ ਗਿਆ, ਤਿੰਨ ਪੰਜ ਪੰਦਰਾਂ। ਫਿਰ ਦੁਬਾਰਾ ਇਹ ਤਿੰਨ ਤੇ ਹੀ ਜਾਏਗਾ, ਤਿੰਨ ਚੌਕੇ ਬਾਰਾਂ, ਤਿੰਨ ਦੂਣੀ ਛੇ, ਤਿੰਨ ਪੰਜ ਪੰਦਰਾਂ, ਫਿਰ ਤਿੰਨ ਤੇ ਤਿੰਨ ਚੌਕੇ ਬਾਰਾਂ, ਤਿੰਨ ਦੂਣੀ ਛੇ, ਤਿੰਨ ਪੰਜ ਪੰਦਰਾਂ, ਫਿਰ ਤੇ ਪੰਜ ਤੇ ਪੰਜ ਏਕਮ ਪੰਜ ਤੇ ਨਹੀਂ ਚੱਲੇਗਾ, ਚਾਰ ਹੈ, ਚਾਲੀ ਹੈ, ਪੰਜ ਅੱਠ ਚਾਲੀ, ਪੰਜ ਪੰਜਾ ਪੱਚੀ, ਫਿਰ ਪੰਜ ਤੇ ਪੰਜ ਏਕਮ ਪੰਜ, ਪੰਜ ਸੱਤਾ ਪੈਂਤੀ, ਸਤਾਰਾਂ ਇੱਕ ਪ੍ਰਾਈਮ ਨੰਬਰ ਹੈ, ਇਸ ਲਈ ਇਸ ਨੂੰ ਸਤਾਰਾਂ ਤੇ ਹੀ ਚਲਾਵਾਂਗੇ।
ਹੁਣ ਆਪਾਂ ਇਸ ਨੂੰ ਅਠੱਤੀ ਸੌ ਪੱਚੀ ਨੂੰ ਅਭਾਜ ਗੁਣਨਖੰਡਾਂ ਦੇ ਗੁਣਨਫਲ ਦੇ ਰੂਪ ਵਿੱਚ ਇਸ ਤਰ੍ਹਾਂ ਲਿਖਾਂਗੇ। ਸਭ ਤੋਂ ਪਹਿਲਾਂ ਦੇਖੋ, ਅਠੱਤੀ ਸੌ ਪੱਚੀ ਦੇ ਕਿੰਨੇ ਆਏ? ਦੋ ਵਾਰ ਤਿੰਨ ਹੈ, ਤਿੰਨ ਗੁਣਾ ਤਿੰਨ, ਦੋ ਵਾਰ ਪੰਜ ਹੈ, ਦੋ ਵਾਰ ਪੰਜ ਨੂੰ ਗੁਣਾ 'ਚ ਲਿਖ ਦਾਂਗੇ। ਉਸ ਤੋਂ ਬਾਅਦ ਸਤਾਰਾਂ ਇੱਕ ਹੈ ਗੁਣਾ ਇੱਕ। ਤਿੰਨ ਕਿੰਨੇ ਵਾਰ ਆਇਆ, ਇਸ ਨੂੰ ਅੱਗੇ ਲਿਖਾਂਗੇ ਤਿੰਨ ਦੀ ਪਾਵਰ ਦੋ ਗੁਣਾ ਪੰਜ ਕਿੰਨੇ ਵਾਰ ਹੈ? ਦੋ ਵਾਰ ਹੈ, ਪੰਜ ਦੀ ਪਾਵਰ ਦੋ ਗੁਣਾ ਸਤਾਰਾਂ ਗੁਣਾ ਇੱਕ। ਇਹ ਆਪਣਾ ਆਨਸਰ ਹੈ। ਐਕਸਰਸਾਈਜ਼ ਇੱਕ ਪੁਆਇੰਟ ਇੱਕ ਦਾ ਪਹਿਲੇ ਦਾ ਜਿਹੜਾ ਚੌਥਾ ਪਾਰਟ ਹੈ, ਇਸ ਨੂੰ ਅਭਾਜ ਗੁਣਨਖੰਡਾਂ ਦੇ ਗੁਣਨਫਲ ਦੇ ਰੂਪ ਵਿੱਚ ਲਿਖਣਾ ਹੈ। ਸਭ ਤੋਂ ਪਹਿਲਾਂ ਆਪਾਂ ਇਸ ਨੂੰ ਪੰਜ ਤੇ ਡਿਵਾਈਡ ਕਰਾਂਗੇ। ਪੰਜ ਏਕਮ ਪੰਜ, ਡਬਲ ਜ਼ੀਰੋ ਦੀ ਡਬਲ ਜ਼ੀਰੋ, ਪੰਜ ਏਕਮ ਪੰਜ। ਫਿਰ ਇਸ ਤੋਂ ਬਾਅਦ ਸੱਤ ਤੇ, ਸੱਤ ਏਕਮ ਸੱਤ, ਤਿੰਨ, ਸੱਤ ਚੌਕਾ ਅਠਾਈ, ਦੋ ਬਚ ਗਏ, ਸੱਤ ਤੀਆ ਇੱਕੀ। ਫਿਰ ਉਸ ਤੋਂ ਬਾਅਦ ਇਹ ਚੱਲੇਗਾ ਗਿਆਰਾਂ ਤੇ, ਗਿਆਰਾਂ ਏਕਮ ਗਿਆਰਾਂ, ਗਿਆਰਾਂ ਤੀਆ ਤੇਤੀ, ਫਿਰ ਤੇਰਾਂ ਏਕਮ ਤੇਰਾਂ। ਪੰਜ ਹਜ਼ਾਰ ਪੰਜ ਨੂੰ ਦੇ ਅਭਾਜ ਗੁਣਨਖੰਡ ਕੀ ਹੋਣਗੇ? ਪੰਜ ਗੁਣਾ ਸੱਤ ਗੁਣਾ ਗਿਆਰਾਂ ਗੁਣਾ ਤੇਰਾਂ। ਪੁਆਇੰਟ ਇੱਕ ਦਾ ਪਹਿਲੇ ਦਾ ਪੰਜਵਾਂ ਪਾਰਟ ਚੁਹੱਤਰ ਸੌ ਉਨੱਤੀ, ਇਸ ਦੇ ਅਭਾਜ ਗੁਣਨਖੰਡ ਬਣਾ ਕੇ ਉਸ ਨੂੰ ਗੁਣਨਫਲਾਂ ਦੇ ਰੂਪ ਵਿੱਚ ਲਿਖਣਾ ਹੈ। ਸਭ ਤੋਂ ਪਹਿਲਾਂ ਇਸ ਨੂੰ ਸਤਾਰਾਂ ਤੇ ਡਿਵਾਈਡ ਕਰਾਂਗੇ। ਸਤਾਰਾਂ ਤੇ ਡਿਵਾਈਡ ਕੀਤਾ, ਸਤਾਰਾਂ ਚੌਕੇ ਅਠਾਹਠ, ਸਤਾਰਾਂ ਚੌਕੇ ਅਠਾਹਠ, ਪਿੱਛੇ ਬਚ ਗਏ ਛੇ, ਛੇ ਦੇ ਨਾਲ ਦੋ ਲਾਏ ਬਾਹਠ, ਸਤਾਰਾਂ ਤੀਆ ਇਕਵੰਜਾ, ਫਿਰ ਬਚ ਗਏ ਗਿਆਰਾਂ, ਸਤਾਰਾਂ ਸਤਾ ਇੱਕ ਸੌ ਉੱਨੀ। ਉਸ ਤੋਂ ਬਾਅਦ ਇਹਨੂੰ ਉੱਨੀ ਤੇ ਡਿਵਾਈਡ ਕੀਤਾ, ਉੱਨੀ ਦੂਣਾ ਅਠੱਤੀ, ਪਿੱਛੇ ਪੰਜ ਬਚ ਗਏ, ਪੰਜ ਬਚ ਗਏ, ਪੰਜ ਹੈਗੇ ਆ ਜਿਹੜੇ ਪੰਜ ਦੇ ਨਾਲ ਸੱਤ ਲਾਇਆ ਸਤਵੰਜਾ, ਉੱਨੀ ਤੀਆ ਸਤਵੰਜਾ। ਫਿਰ ਤੇਈ ਤੇ ਡਿਵਾਈਡ ਕੀਤਾ, ਤੇਈ ਏਕਮ ਤੇਈ। ਹੁਣ ਇਸ ਨੂੰ ਅਭਾਜ ਗੁਣਨਖੰਡਾਂ ਦੇ ਰੂਪ ਵਿੱਚ ਲਿਖੀਏ। ਅਭਾਜ ਗੁਣਨਖੰਡ ਕਿਹੜੇ ਬਣ ਗਏ ਇਹਦੇ? ਚੁਹੱਤਰ ਸੌ ਉਨੱਤੀ ਬਰਾਬਰ ਕੀ ਹੈ? ਸਤਾਰਾਂ ਗੁਣਾ ਉੱਨੀ ਗੁਣਾ ਤੇਈ ਗੁਣਾ ਇੱਕ। ਇੱਕ ਨੂੰ ਲਿਖਣਾ ਲਿਖੋ, ਨਹੀਂ ਲਿਖਣਾ ਨਾ ਲਿਖੋ।